ਸਾਨੂੰ ਸਾਰੇ ਪੰਜਾਬੀਆਂ ਨੂੰ ਸਿੱਧੀ ਪੱਧਰੀ ਦੀ ਇੱਕੋ ਗੱਲ ਸਮਝ ਆਉਂਦੀ ਆ ਵੀ ਗੁਰੂ ਨਾਨਕ ਸਾਹਿਬ ਹੁਣੀ ਤੇ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਵੀ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਪੰਜ ਆਬ ਪੰਜਾਬ, ਪੰਜਾਂ ਪਾਣੀਆਂ ਦੀ ਧਰਤੀ, ਤੇ ਅੱਜ ਕਿੰਨੀ ਕੁ ਰਹਿ ਗਈ ਹੈ ਤੁਹਾਨੂੰ ਸਾਰਿਆਂ ਨੂੰ ਪਤਾ।
ਕਿਉਂਕਿ ਪੰਜਾਬ ਦਾ ਕੋਈ ਵੀ ਐਸਾ ਥਾਂ ਨਹੀਂ ਰਿਹਾ ਜਿੱਥੇ ਕਿ ਨਾ ਤਾਂ ਪਾਣੀ, ਹਵਾ ਜਾਂ ਜ਼ਮੀਨ ਕਿਸੇ ਵੀ ਕਿਸਮ ਤੋਂ ਪੋਲਿਊਸ਼ਨ ਤੋਂ ਬਚੀ ਹੋਵੇ।
ਗੱਲ ਇਹ ਹੈ ਕਿ ਅੱਜ ਬੜਾ ਇਤਿਹਾਸਕ ਦਿਨ ਹੈ ਕਿ ਤੁਸੀਂ ਇੱਥੇ ਤੱਕ ਪਹੁੰਚ ਗਏ ਹੋ। ਕਈਆਂ ਨੂੰ ਨੀਂਦ ਔਖੀ ਆਣੀ ਅੱਜ।
ਤੁਹਾਨੂੰ ਸਾਰਿਆਂ ਨੂੰ ਪਤਾ ਬੀਕਾਨੇਰ ਨੂੰ ਇੱਕ ਸਿੱਧੀ ਟ੍ਰੇਨ ਜਾਂਦੀ ਜਿਹਦਾ ਨਾਂ ਕੈਂਸਰ ਟ੍ਰੇਨ ਰੱਖੀ, ਤੇ ਸਾਰੇ ਮਰੀਜ਼ ਸਾਡੇ ਪੰਜਾਬ ਦੇ ਹੁੰਦੇ ਆ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ, ਜਿੱਥੋਂ ਇਹ ਸਾਨੂੰ ਇਲਾਹੀ ਹੁਕਮ ਹੈਗਾ, ਅਸੀਂ ਉਹਨੂੰ ਸੰਭਾਲਣ ਦੇ ਲਈ ਕੀ ਕਰ ਰਹੇ ਹਾਂ? ਅਸੀਂ ਸਾਰੇ ਆਪਦੇ ਘਰਾਂ ਦੇ ਵਿੱਚ ਸੁੱਤੇ ਪਏ ਹਾਂ।
ਹਸਪਤਾਲ ਰਾਜਸਥਾਨ ਬੀਕਾਨੇਰ 'ਚ ਹੈ ਤੇ ਟ੍ਰੇਨ ਬਠਿੰਡੇ ਤੋਂ ਜਾਂਦੀ, ਤੇ ਯਕੀਨ ਜਾਣਿਓ ਕਦੇ ਜਾ ਕੇ ਦੇਖਿਓ ਭਰੀ ਜਾਂਦੀ ਹੈ।
ਵੀ ਇਹ ਗੰਦੀ ਫੈਕਟਰੀ ਜਿਹੜੀ ਹੈ ਲਾਉਣ ਦੀ ਪਰਮਿਸ਼ਨ ਦਿੰਦਾ ਕੌਣ ਹੈ ਆਖਰ? ਪਰ ਉਹ ਫੈਸਲੇ ਲੈਣੇ ਕਿਹਨੇ ਹੈ? ਉਹ ਜਿਹੜੇ ਉਹ ਉਹਨੂੰ ਕਿਹਾ ਜਾਂਦਾ ਹੈ State Environment Impact Assessment Authority, ਸੀਆ। ਆਹ ਸੀਆ ਦਾ ਦਫ਼ਤਰ ਹੈ ਜੀ।
ਔਰ ਤੁਹਾਨੂੰ ਇਸ ਤਰੀਕੇ ਦੇ ਨਾਲ ਕੀ ਦਰਸਾਇਆ ਜਾਂਦਾ ਕਿ ਪੰਜਾਬ ਦੇ ਵਿੱਚ ਤਾਂ ਬਚੇ ਹੀ ਕੁਛ ਨਹੀਂ, ਬਾਹਰ ਚਲੇ ਜਾਓ। ਔਰ ਹਰ ਕੋਈ ਬੰਦਾ ਆ ਕੇ ਇਸ ਧਰਤੀ ਦੇ ਉੱਤੇ ਕਬਜ਼ਾ ਕਰਨ ਨੂੰ ਫਿਰਦਾ ਹੈਗਾ। ਇਸ ਧਰਤੀ ਦੇ ਉੱਤੇ ਦੁਨੀਆ ਦੀ ਕਿਹੜੀ ਤਾਕਤ ਦੀ ਨਿਗਾਹ ਨਹੀਂ ਹੈਗੀ ਹੈਗੀ।
ਸਾਡੇ ਪੰਜਾਬ 'ਚ ਹੀ red zone fact red zone category ਫੈਕਟਰੀਆਂ ਕਿਉਂ, ਬਾਕੀ ਦੀਆਂ ਕਿੱਥੇ ਜਾਂਦੀਆਂ? ਪੰਜਾਬ ਦਾ ਪਾਣੀ ਇੰਨਾ ਫ੍ਰੀ ਹੋ ਗਿਆ।
ਹੁਣ ਤੇ ਕਾਗਜ਼ਾਂ ਦੇ ਵਿੱਚ ਤਾਂ ਸਾਰਾ ਕੁਝ ਬਹੁਤ ਵਧੀਆ, ਉਹਦੇ ਵਿੱਚ ਤਾਂ ਲਿਖਿਆ ਹੋਇਆ ਕਿ ਜੇ ਵੋਟਾਂ ਇਦਾਂ ਪੈਣਗੀਆਂ ਤੇ ਆਹ ਗੱਲ ਦਾ ਧਿਆਨ ਰੱਖਿਆ ਜਾਊਗਾ, ਜੇ ਲੋਕ ਨਹੀਂ ਚਾਹਣਗੇ ਤੇ ਨਹੀਂ ਫੈਕਟਰੀ ਲਾਈ ਜਾਊਗੀ। ਪਰ ਕਾਗਜ਼ਾਂ ਦੇ ਵਿੱਚ ਘੇਲ ਮੇਲ ਕਿਵੇਂ ਕੀਤੀ ਜਾਂਦੀ ਆ, ਸਾਰਾ ਚੱਕਰ ਕਿਵੇਂ ਪਾਏ ਜਾਂਦੇ ਆ, ਆਹ ਨਹੀਂ ਦੱਸਿਆ ਜਾਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ, ਟੈਕਨੀਕਲ ਗੱਲਾਂ ਖੁਸ਼ਵਿੰਦਰ ਭਾਜੀ ਉਹਨਾਂ ਨੇ, ਕੀਰਤ ਭਾਜੀ ਉਹਨਾਂ ਨੇ, ਮੇਰੇ ਤੋਂ ਬਹੁਤੇ ਸਿਆਣੇ ਪੜ੍ਹੇ ਲਿਖੇ ਉਹਨਾਂ ਨੇ ਕਰ ਲਈਆਂ ਤੇ ਤੁਸੀਂ ਸਾਰਿਆਂ ਨੇ ਸੁਣ ਵੀ ਲਈਆਂ। ਹੁਣ ਮੇਰੀ ਬੇਨਤੀ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਇਹ ਹੈ ਵੀ ਸੌ ਹੱਥ ਰੱਸਾ ਤੇ ਸਿਰੇ ਤੇ ਗੰਢ। ਸਾਨੂੰ ਸਾਰੇ ਪੰਜਾਬੀਆਂ ਨੂੰ ਸਿੱਧੀ ਪੱਧਰੀ ਦੀ ਇੱਕੋ ਗੱਲ ਸਮਝ ਆਉਂਦੀ ਆ ਵੀ ਗੁਰੂ ਨਾਨਕ ਸਾਹਿਬ ਹੁਣੀ ਤੇ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਵੀ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਸਵੇਰੇ ਸ਼ਾਮ ਪੜ੍ਹਦੇ ਹੋ, ਸੁਣਦੇ ਹੋ ਬਾਣੀ, ਅੱਜ ਦੇ ਨਹੀਂ ਪੜ੍ਹਦੇ, ਅੱਜ ਦੇ ਨਹੀਂ ਸੁਣਦੇ। ਪੰਜ ਆਬ ਪੰਜਾਬ, ਪੰਜਾਂ ਪਾਣੀਆਂ ਦੀ ਧਰਤੀ, ਤੇ ਅੱਜ ਕਿੰਨੀ ਕੁ ਰਹਿ ਗਈ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਸਭ ਤੋਂ ਵੱਡਾ ਦੁੱਖ ਜਿਹੜਾ ਸਰੀਰ ਦਾ ਹੁੰਦਾ, ਤੇ ਅੱਜ ਤੁਸੀਂ ਆਪਦੇ ਆਸੇ-ਪਾਸੇ ਜਾਂ ਤੁਸੀਂ ਸਾਰਿਆਂ ਨੇ ਕੱਪੜੇ ਲਾਹੇ ਆ ਤੇ ਦੇਖ ਲਿਓ ਵੀ ਕਿਸੇ ਨੂੰ ਕਿਸੇ ਨੂੰ ਹਰੇਕ ਨੂੰ ਕਿਸੇ ਨੂੰ ਸਕਿਨ ਦੀ ਪ੍ਰੋਬਲਮ ਹੈ, ਕਿਸੇ ਨੂੰ ਡਾਇਬਟੀਜ਼ ਹੈ, ਤੇ ਨਾਮੁਰਾਦ ਬਿਮਾਰੀ ਕੈਂਸਰ ਤੱਕ ਹੋ ਗਈ ਪੰਜਾਬ 'ਚ। ਤੇ ਸਭ ਤੋਂ ਵੱਡੇ ਦੁੱਖ ਦੀ ਗੱਲ ਤੁਹਾਨੂੰ ਸਾਰਿਆਂ ਨੂੰ ਪਤਾ, ਬੀਕਾਨੇਰ ਨੂੰ ਇੱਕ ਸਿੱਧੀ ਟ੍ਰੇਨ ਜਾਂਦੀ ਜਿਹਦਾ ਨਾਂ ਕੈਂਸਰ ਟ੍ਰੇਨ ਰੱਖਿਆ ਹੋਇਆ। ਇਹ ਪਤਾ ਸਾਰਿਆਂ ਨੂੰ? ਜੇ ਨਹੀਂ ਪਤਾ ਤੇ ਸਰਚ ਕਰ ਲਿਓ।
ਤੇ ਉਹ ਕਿਉਂ ਲੋੜ ਪਈ ਪੰਜਾਬ ਚੋਂ ਜਾਣ ਦੀ? ਹਸਪਤਾਲ ਰਾਜਸਥਾਨ ਬੀਕਾਨੇਰ 'ਚ ਹੈ ਤੇ ਟਰੇਨ ਬਠਿੰਡੇ ਤੋਂ ਜਾਂਦੀ ਹੈ। ਤੇ ਯਕੀਨ ਜਾਣਿਓ, ਕਦੇ ਜਾ ਕੇ ਦੇਖਿਓ, ਭਰੀ ਜਾਂਦੀ ਹੈ, ਸੀਟ ਨਹੀਂ ਮਿਲਦੀ। ਤੇ ਸਾਰੇ ਮਰੀਜ਼ ਸਾਡੇ ਪੰਜਾਬ ਦੇ ਹੁੰਦੇ ਆ। ਤੇ ਸਭ ਤੋਂ ਵੱਡੀ ਪ੍ਰੋਬਲਮ ਸਰੀਰਕ ਪੋਲਿਊਸ਼ਨ ਦੇ ਨਾਲ ਜਿਹੜੀਆਂ ਬਿਮਾਰੀਆਂ ਪੈਦਾ ਹੁੰਦੀਆਂ। ਤੇ ਸਭ ਤੋਂ ਆਪਾਂ ਕਹਿ ਦਿੰਦੇ ਹਾਂ ਨਾ, ਬੰਦੇ ਕੋਲੇ ਧਨ ਦੌਲਤ ਪੈਸਾ ਜ਼ਮੀਨ ਜਾਇਦਾਦ ਭਾਵੇਂ ਨਾ ਹੋਵੇ, ਜੇ ਸਰੀਰ ਤੰਦਰੁਸਤ ਹੋਵੇ, ਅੰਗ ਪੈਰ ਚੱਲਦੇ ਹੋਣ ਨਾ, ਬੰਦਾ ਦਿਹਾੜੀ ਮਜ਼ਦੂਰੀ ਕਰਕੇ ਵੀ ਖਾ ਲੈਂਦਾ। ਤੇ ਜੇ ਤੁਹਾਡੇ ਸਰੀਰ ਹੀ ਸੁਖੀ ਨਾ ਰਹੇ ਤਾਂ ਫਿਰ ਤੁਸੀਂ ਕਰੋਗੇ ਕੀ? ਇਹ ਗੱਲ ਮੰਨਦੇ ਹੋ ਤੁਸੀਂ ਸਾਰੇ? ਅੱਛਾ, ਇੱਕ ਗੱਲ ਹੋਰ, ਬਹੁਤਾ ਸਮਾਂ ਨਹੀਂ ਲੈਂਦਾ, ਸਾਡੇ ਕੋਲ ਬੁਲਾਰੇ ਹੋਰ ਵੀ ਬਹੁਤ ਆ, ਫਿਰ ਮਾਫੀ ਚਾਹੁੰਦਾ। ਮੈਨੂੰ ਇਹ ਦੱਸੋ, ਤੁਹਾਨੂੰ ਸਾਰਿਆਂ ਨੂੰ ਤੇ ਇਹ ਗੱਲਾਂ ਪਤਾ ਲੱਗ ਗਈਆਂ ਤੇ ਬਾਕੀ ਦੇ ਕਿੱਥੇ ਹੈ? ਮੇਰੀ ਬੇਨਤੀ ਉਹਨਾਂ ਨੂੰ ਵੀ ਹੈ ਵੀ ਵਾਰੀ ਸਾਰਿਆਂ ਦੀ ਆਉਣੀ ਹੈ। ਰੈੱਡ ਜ਼ੋਨ ਕੈਟਾਗਰੀ ਫੈਕਟਰੀਆਂ ਸਾਰੇ ਪੰਜਾਬ 'ਚ ਪ੍ਰਪੋਜ਼ ਹੋ ਰਹੀਆਂ ਆਉਣ ਵਾਲੇ ਸਮੇਂ ਦੇ ਵਿੱਚ। ਤੇ ਜੇ ਅੱਜ ਵੱਡੀ ਗਿਣਤੀ ਜਿੱਥੇ ਆ ਸਕਦੇ ਹੋ ਤੇ ਜਿੱਥੇ ਖੁਸ਼ਵਿੰਦਰ ਬਾਈ ਹੁਣੀ ਕਾਲ ਦਿੰਦੇ ਆ, ਆਪਾਂ ਉੱਥੇ ਵੀ ਜਾ ਸਕਦੇ ਹਾਂ। ਤੇ ਗਲਤੀਆਂ ਦੀ ਮਾਫੀ ਇਹ ਚਾਹੁੰਦਾ, ਤੁਸੀਂ ਸਾਰੇ ਮੇਰੇ ਤੋਂ ਸਿਆਣੇ ਹੋ, ਇੱਕੋ ਗੱਲ ਕਹਿ ਕੇ ਸਮਾਪਤੀ ਕਰਦਾ ਵੀ ਸਾਡੇ ਪੰਜਾਬ 'ਚ ਹੀ red zone fact red zone category ਫੈਕਟਰੀਆਂ ਕਿਉਂ, ਬਾਕੀ ਦੀਆਂ ਕਿੱਥੇ ਜਾਂਦੀਆਂ? ਪੰਜਾਬ ਦਾ ਪਾਣੀ ਇੰਨਾ ਫ੍ਰੀ ਹੋ ਗਿਆ? ਸਾਡੇ ਪੰਜਾਬ 'ਚ ਹੀ ਸਾਨੂੰ ਫੈਕਟਰੀਆਂ ਰੋਕਣ ਵਾਸਤੇ ਧਰਨੇ ਮੁਜ਼ਾਹਰੇ ਕਰਨੇ ਪੈ ਰਹੇ। ਫਤਿਹ ਬੁਲਾਉਣਾ, ਬੋਲਦਿਆਂ ਜੇ ਕੋਈ ਖਿਮਾ ਹੋ ਗਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ, ਟੈਕਨੀਕਲ ਗੱਲਾਂ ਤੇ ਆਪਣੀ ਥਾਂ ਤੇ ਹੁੰਦੀਆਂ। ਗੱਲ ਇਹ ਹੈ ਕਿ ਅੱਜ ਬੜਾ ਇਤਿਹਾਸਕ ਦਿਨ ਹੈ ਕਿ ਤੁਸੀਂ ਇੱਥੇ ਤੱਕ ਪਹੁੰਚ ਗਏ ਹੋ। ਤੁਸੀਂ ਅੱਜ ਕਈਆਂ ਨੂੰ ਨੀਂਦ ਔਖੀ ਆਣੀ ਅੱਜ ਵੀ ਆਹ ਕੀ ਹੋ ਗਿਆ, ਇਹ ਤਾਂ ਕਦੀ ਲੁਕੀ ਹੋਈ ਥਾਂ ਸੀਗੀ, ਕਦੀ ਪਤਾ ਹੀ ਨਹੀਂ ਲੱਗਣ ਦਿੱਤੀ ਸੀਗੀ ਵੀ ਇੱਥੇ ਕੁਝ ਹੁੰਦਾ ਹੈ। ਤੁਸੀਂ ਇੱਕ ਬੁਝਾਰਤ ਬੁੱਝ ਲਈ ਹੈ, ਇੱਕ ਪੌੜੀ ਚੜ੍ਹ ਗਏ ਹੋ ਲੜਾਈ ਦੀ, ਜਿਹੜੀ ਕਿ ਪਹਿਲਾਂ ਪੰਜਾਬ ਦੇ ਵਿੱਚ ਸ਼ਾਇਦ ਨਹੀਂ ਕਿਸੇ ਨੇ ਚੜ੍ਹੀ। ਮੈਨੂੰ ਨਹੀਂ ਪਤਾ, ਮੇਰੇ ਮੇਰੇ ਧਿਆਨ 'ਚ ਨਹੀਂ ਕੋਈ ਹੈ ਜਿਹਨੇ ਜਿਹਨੇ ਜਿਹੜਾ ਇੱਥੇ ਤੱਕ ਆਇਆ ਹੋਵੇ, ਜਿਹਨੂੰ ਇਹ ਪਤਾ ਲੱਗਿਆ ਹੋਵੇ ਵੀ ਕਿਹੜੇ ਫੈਸਲੇ ਇੱਥੇ ਲਿੱਤੇ ਜਾਂਦੇ ਆ। ਸੋ ਇਹ ਇੱਕ ਬੜੀ ਇਤਿਹਾਸਕ ਗੱਲ ਵੀ ਹੈ, ਇਹ ਇਹ ਬੜਿਆਂ ਨੂੰ ਫਿਕਰ ਵੀ ਪਾਊਗੀ, ਪਰ ਪੰਜਾਬ ਦਾ ਇਹ ਬਹੁਤ ਵੱਡਾ ਇੱਕ ਫਾਇਦਾ ਇਹ ਕਰੂਗੀ ਕਿ ਹੁਣ ਕੱਲ੍ਹ ਦੀਆਂ ਖਬਰਾਂ ਦੇ ਵਿੱਚ ਅੱਜ ਸਾਡੇ ਜੋ ਮੀਡੀਆ ਵਾਲੇ ਭਰਾ ਆਏ ਨੇ, ਭੈਣਾਂ ਆਈਆਂ ਨੇ, ਉਹਨਾਂ ਦੇ ਰਾਹੀਂ ਜਿਹੜੀਆਂ ਗੱਲਾਂ ਹੁਣ ਇਹ ਕੱਲ੍ਹ ਤੱਕ ਪਹੁੰਚਣਗੀਆਂ, ਉਹਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਇਹ ਪਤਾ ਲੱਗੂਗੀ ਗੱਲ ਵੀ ਇਹ ਫੈਸਲੇ ਹੁੰਦੇ ਕਿੱਥੇ ਨੇ ਅਸਲ ਦੇ ਵਿੱਚ, ਵੀ ਇਹ ਗੰਦੀ ਫੈਕਟਰੀ ਜਿਹੜੀ ਹੈ ਲਾਉਣ ਦੀ ਪਰਮਿਸ਼ਨ ਦਿੰਦਾ ਕੌਣ ਹੈ ਆਖਰ। ਸੋ Environment Impact Assessment E I A ਕਿਹਾ ਜਾਂਦਾ, ਜਿਹੜੀ ਆਪਣੀ ਆਪਾਂ ਨੇ ਪਬਲਿਕ ਹੀਅਰਿੰਗ ਹੋਈ ਸੀ, ਜਿਹੜੇ ਆਪਾਂ ਉੱਥੇ ਗਏ ਸੀ, VOTING ਹੋਈ ਸੀਗੀ, ਚਮਕੌਰ ਸਾਹਿਬ ਵੀ ਹੋਈ ਸੀ, ਤਲਵੰਡੀ ਅਕਲੀਆ ਵੀ ਹੋਈ ਸੀ, ਤੇ ਉਹਦੇ ਵਿੱਚ ਹਜ਼ਾਰਾਂ ਵੋਟਾਂ ਜਿਹੜੀਆਂ ਸਾਡੇ ਹੱਕ 'ਚ ਸੀਗੀਆਂ, ਇਹਨਾਂ ਦੇ ਹੱਕ 'ਚ ਮੇਰੇ ਖਿਆਲ ਤਲਵੰਡੀ ਅਕਲੀਆ ਦਾ ਕੋਈ ਵੋਟ ਨਹੀਂ ਸੀ ਹੈਗੀ, ਤੇ ਚਮਕੌਰ ਸਾਹਿਬ 'ਚ ਸੱਤ ਵੋਟਾਂ ਸੀਗੀਆਂ, ਉਹ ਵੀ ਫੈਕਟਰੀ ਵਾਲਿਆਂ ਦੀਆਂ ਆਪਣੀਆਂ ਮੁਲਾਜ਼ਮਾਂ ਦੀਆਂ।
ਹੈ ਨਹੀਂ ਉਹ ਫੈਕਟਰੀ ਵਾਲੇ ਮੁਲਾਜ਼ਮ।
ਤੋਂ ਇੰਨੀਆਂ ਕੁ ਵੋਟਾਂ ਦੇ ਨਾਲ ਵੀ ਜੇ ਫੈਸਲੇ ਇਹਨਾਂ ਦੇ ਹੱਕ 'ਚ ਹੋ ਜਾਣ ਤਾਂ ਫਿਰ ਤਾਂ ਬੜੀ ਅਜੀਬ ਗੱਲਾਂ ਨੇ। ਪਰ ਉਹ ਫੈਸਲੇ ਲੈਣੇ ਕਿਹਨੇ ਹੈ? ਉਹ ਜਿਹੜੇ ਉਹ ਉਹਨੂੰ ਕਿਹਾ ਜਾਂਦਾ ਹੈ State Environment Impact Assessment Authority, ਸੀਆ। ਆਹ ਸੀਆ ਦਾ ਦਫ਼ਤਰ ਹੈ ਜੀ। ਤੋਂ ਆਪਾਂ ਅੱਜ ਇੱਥੇ ਪਹੁੰਚ ਗਏ ਹਾਂ। ਆਪਾਂ ਇੱਕ ਬਹੁਤ ਵੱਡਾ ਹਮਲਾ ਮਾਰਿਆ ਕਿ ਆਪਾਂ ਇੱਕ ਬੜੀ ਲੁਕਵੀਂ ਚੀਜ਼ ਕਹਿ ਲਓ, ਇੰਨੀ ਲੁਕਵੀਂ ਹੈ ਨਹੀਂ ਸੀ ਸਾਡੀ ਵੀ, ਆਪਾਂ ਵੀ ਜ਼ੋਰ ਥੋੜ੍ਹਾ ਘੱਟ ਲਾਇਆ ਸੀ, ਪਰ ਚਲੋ ਆਪਾਂ ਹੁਣ ਜਾਗੇ ਹਾਂ, ਆਪਾਂ ਵੀ ਜਾਗੇ ਹਾਂ, ਤੇ ਆਪਾਂ ਹੁਣ ਜਾਗੇ ਹਾਂ ਤੇ ਆਪਾਂ ਬਾਕੀ ਪੰਜਾਬ ਨੂੰ ਵੀ ਜਗਾਉਣਾ ਭਾਈ, ਅਸੀਂ ਵੀ ਬਚੀਏ, ਬਾਕੀ ਵੀ ਬਚਣ। ਕਿਉਂ ਕਿਸੇ ਦਾ ਵੀ ਹੋਰ ਨੁਕਸਾਨ ਹੋਵੇ ਤੇ ਕਿਉਂ ਸਾਡਾ ਵੀ ਹੋਵੇ। ਸਾਡਾ ਤਾਂ ਬਾਬਾ ਕਹਿੰਦਾ ਸਰਬੱਤ ਦਾ ਭਲਾ ਹੋਣਾ ਚਾਹੀਦਾ, ਸਰਬੱਤ ਦੇ ਭਲੇ 'ਚ ਸਾਡਾ ਵੀ ਭਲਾ ਆਉਂਦਾ, ਬਾਕੀਆਂ ਦਾ ਵੀ ਭਲਾ ਆਉਂਦਾ। ਸੋ ਆਪਾਂ ਉਸ ਕੰਮ ਦੇ ਵਿੱਚ ਅੱਗੇ ਵਧਾਂਗੇ। ਜਿਹੜੀਆਂ ਟੈਕਨੀਕਲ ਗੱਲਾਂ ਦੀ ਇਹ ਗੱਲ ਕਰਦੇ ਆ, ਉਹ ਤੇ ਮੋਟੀਆਂ-ਮੋਟੀਆਂ ਇਹੀ ਨੇ ਕਿ ਕਾਨੂੰਨ ਕੀ ਹੁੰਦਾ। ਹੁਣ ਤਾਂ ਕਾਗਜ਼ਾਂ ਦੇ ਵਿੱਚ ਤਾਂ ਸਾਰਾ ਕੁਝ ਬਹੁਤ ਵਧੀਆ, ਉਹਦੇ ਵਿੱਚ ਤਾਂ ਲਿਖਿਆ ਹੋਇਆ ਕਿ ਜੇ ਵੋਟਾਂ ਇੱਦਾਂ ਪੈਣਗੀਆਂ ਤੇ ਆਹ ਗੱਲ ਦਾ ਧਿਆਨ ਰੱਖਿਆ ਜਾਊਗਾ, ਜੇ ਲੋਕ ਨਹੀਂ ਚਾਹਣਗੇ ਤੇ ਨਹੀਂ ਫੈਕਟਰੀ ਲਾਈ ਜਾਊਗੀ। ਪਰ ਕਾਗਜ਼ਾਂ ਦੇ ਵਿੱਚ ਘੇਲ ਮੇਲ ਕਿਵੇਂ ਕੀਤੀ ਜਾਂਦੀ ਆ, ਸਾਰਾ ਚੱਕਰ ਕਿਵੇਂ ਪਾਏ ਜਾਂਦੇ ਆ, ਆਹ ਨਹੀਂ ਦੱਸਿਆ ਜਾਂਦਾ। ਕਾਨੂੰਨ 'ਚ ਉਹ ਲਿਖਿਆ ਨਹੀਂ ਹੁੰਦਾ ਕੁਛ ਇੱਦਾਂ ਦੀ ਗੱਲ ਵੀ ਇਹ ਕਾਨੂੰਨ ਬਣਾ ਤਾਂ ਦਿੱਤਾ, ਪਰ ਇਹਨੂੰ ਹੁਣ ਕਿਵੇਂ ਇਹਨੂੰ ਇਹਨੂੰ ਲਾਗੂ ਤਾਂ ਨਹੀਂ ਕਰਨਾ ਨਾ ਆਪਾਂ, ਲਾਗੂ ਕਰਨਾ ਕੋਈ ਨਹੀਂ, ਪਰ ਇਹਨੂੰ ਘੁਮਾ ਕੇ, ਮਤਲਬ ਕੰਨ ਘੁਮਾ ਕੇ ਐ ਕਿਵੇਂ ਫੜਨਾ ਹੈ ਕਿ ਕਾਨੂੰਨ ਦੇ ਵਿੱਚ ਜਿਹੜਾ ਹੈ ਕੋਈ ਉਹਦੀ ਕੋਈ ਮੱਦ ਜਿਹੜੀ ਹੈ ਉਹਦੇ ਅਗੇਂਸਟ ਵਿਰੁੱਧ ਵੀ ਨਾ ਜਾਣ, ਪਰ ਆਪਣਾ ਕੰਮ ਵੀ ਕੱਢ ਜਾਣ, ਸਾਰੇ ਦਾ ਸਾਰਾ ਨੁਕਸਾਨ ਵੀ ਕਰ ਜਾਣ, ਪਰ ਕਾਨੂੰਨ ਵੀ ਨਾ ਤੋੜਨ। ਇਹ ਇੱਕ ਹੱਥ ਦੀ ਸਫਾਈ ਦਾ ਖੇਡ ਹੈ, ਜਾਦੂ ਦਾ ਖੇਡ ਵੀ ਇਹਨਾਂ ਦੇ ਉੱਤੇ ਕੋਈ ਗਲਤ ਕਿਸੇ ਚੀਜ਼ ਦਾ ਇਲਜ਼ਾਮ ਨਹੀਂ ਆਉਂਦਾ। ਜਿਹੜੇ ਫੈਕਟਰੀਆਂ ਲਾਉਣ ਵਾਲੇ ਹੈ, ਜਿਹੜੇ ਸਾਨੂੰ ਮਾਰ ਰਹੇ ਹੈ, ਜਿਹੜੇ ਹਵਾ ਪ੍ਰਦੂਸ਼ਣ ਕਰਦੇ ਹੈ, ਜਿਹੜੇ ਪਾਣੀ ਤੋਂ ਪ੍ਰਦੂਸ਼ਣ ਕਰਦੇ ਹੈ, ਉਹ ਪਾਣੀ ਪੀ ਕੇ ਸਾਡੇ ਬੱਚੇ, ਸਾਡੇ ਬਜ਼ੁਰਗ, ਸਾਡੇ ਪੇਸ਼ੈਂਟ ਤੇ ਸਾਡੇ ਪਰਿਵਾਰ ਜਿਨ੍ਹਾਂ ਦਾ ਉਜਾੜਾ ਹੁੰਦਾ, ਜਿਹੜੇ ਫਿਰ ਹਸਪਤਾਲਾਂ 'ਚ ਜਾਂਦੇ ਆ, ਪਰਿਵਾਰ ਵੀ ਉਜੜਦਾ ਹੈ, ਜੀਅ ਵੀ ਨਹੀਂ ਬਚਦਾ ਮੁੜ ਕੇ ਜੇ ਕਿਸੇ ਨੂੰ ਕੈਂਸਰ ਵਰਗੀ ਬਿਮਾਰੀ ਹੋ ਜੇ। ਤੇ ਉਹ ਫੈਕਟਰੀਆਂ ਪਰ ਉਹ ਉਹ ਪਾਣੀ ਹਵਾ ਦਾ ਉਜਾੜਾ ਕਰਨ ਵਾਲੀਆਂ ਫੈਕਟਰੀਆਂ ਲਾਉਣ ਦੀ ਪਰਮਿਸ਼ਨ ਜਿਹੜੀ ਦਿੱਤੀ ਜਾਂਦੀ ਹੈ, ਉਹ ਕਿਵੇਂ ਦਿੱਤੀ ਜਾਂਦੀ ਹੈ, ਉਹ ਉਹ ਜਿਹੜੀ ਬੁਝਾਰਤ ਹੈ ਉਹਨੂੰ ਆਪਾਂ ਹੁਣ ਬੁੱਝਣਾ ਸ਼ੁਰੂ ਕਰ ਦਿੱਤਾ ਹੈ। ਤੇ ਮੇਰਾ ਖਿਆਲ ਹੈ ਇਸ ਕਰਕੇ ਅੱਜ ਦਾ ਦਿਨ ਬੜਾ ਇਤਿਹਾਸਕ ਦਿਨ ਹੈ। ਮੈਂ ਬਹੁਤੀਆਂ ਟੈਕਨੀਕਲ ਗੱਲਾਂ 'ਚ ਜਾਣਾ ਨਹੀਂ ਚਾਹੁੰਦਾ, ਉਹਦੀ ਅੱਜ ਲੋੜ ਨਹੀਂ ਹੈ। ਅੱਜ ਆਪਾਂ ਬਹੁਤ ਵੱਡੀ ਇੱਕ ਮੱਲ ਮਾਰੀ ਹੈ, ਇੱਕ ਇੱਕ ਇਤਿਹਾਸ ਬਣਾਇਆ। ਸੋ ਅੱਜ ਇੰਨੀਆਂ ਹੀ ਗੱਲਾਂ ਕਰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜਾ ਤੁਸੀਂ ਐਡਾ ਸਾਥ ਦਿੱਤਾ। ਤੇ ਇਸ ਕਰਕੇ ਆਪਾਂ ਸਾਰਿਆਂ ਨੇ ਰਲ ਕੇ ਇਹ ਜਿਹੜੀ ਹੁਣ ਇੱਥੋਂ ਤੱਕ ਜਿੱਤ ਪਹੁੰਚੀ ਹੈ, ਇਹਨੂੰ ਸਿਰੇ ਲਾਉਣਾ, ਸਾਰੇ ਪੰਜਾਬ ਤੱਕ ਗੱਲ ਨੂੰ ਲੈ ਕੇ ਵੀ ਜਾਣਾ ਤੇ ਆਪਣਿਆਂ ਵੀ ਜਿਹੜਾ ਇਲਾਕਾ ਹੈ ਉਹਨੂੰ ਵੀ ਬਚਾਉਣਾ। ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਸੰਘਰਸ਼ ਦੇ ਲਈ ਬਹੁਤ ਸੁਭਾਗਾ ਦਿਨ ਹੈਗਾ ਕਿ ਅਸੀਂ ਇੱਥੋਂ ਤੱਕ ਇਹਨਾਂ ਦੇ ਦਫ਼ਤਰਾਂ ਦੇ ਤੱਕ, ਇਹਨੇ ਜਿਹੜੇ ਅਫਸਰ ਹੈਗੇ ਇਹਨਾਂ ਦੇ ਅਸੀਂ ਦਹਲੀਜ਼ ਤੱਕ ਪਹੁੰਚ ਕੇ ਆਪਦਾ ਜਿਹੜਾ ਅਸੀਂ ਸੰਘਰਸ਼ ਹੈਗਾ ਉਹਨੂੰ ਅਸੀਂ ਉਹਦੀ ਆਵਾਜ਼ ਬੁਲੰਦ ਕਰ ਰਹੇ ਹੈਗੇ। ਕਿਉਂਕਿ ਜਿਸ ਤਰੀਕੇ ਦੇ ਨਾਲ ਵੀ ਤੁਸੀਂ ਦੇਖਿਆ ਹੈਗਾ ਕਿ ਜੀਰਾ ਫੈਕਟਰੀ ਦਾ ਹੈਗਾ ਕੇਸ ਲੜਦੇ ਰਹੇ ਹੈਗੇ ਆਪਾਂ, ਚਾਹੇ ਚਮਕੌਰ ਸਾਹਿਬ ਮੋਰਚਾ ਹੈਗਾ, ਚਾਹੇ ਅਖਲੀਆ ਤਲਵੰਡੀ ਦਾ ਮੋਰਚਾ ਤੇ ਉਸ ਤੋਂ ਬਾਅਦ ਤਲਵੰਡੀ ਸਾਬੋ ਦੇ ਨਾਲ ਕਮਾਲੂ ਪਿੰਡ ਦਾ ਮੋਰਚਾ, ਇਹ ਸਾਰੇ ਦੇ ਸਾਰੇ ਜਿਹੜੇ ਮੈਂ ਕਾਨੂੰਨੀ ਤੌਰ ਤੇ ਦੱਸਾਂ ਤਾਂ ਨੈਸ਼ਨਲ ਜਿਹੜਾ ਗ੍ਰੀਨ ਟ੍ਰਿਬਿਊਨਲ ਜਿਸ ਵਕਤ ਉਹਨਾਂ ਨੇ ਦੋ ਹਜ਼ਾਰ ਦਸ ਦੇ ਵਿੱਚ ਬਣਾਇਆ ਸੀ ਆ ਸੁਪਰੀਮ ਕੋਰਟ ਦੀ ਜੱਜਮੈਂਟ ਦੇ ਮੁਤਾਬਕ, ਉਸ ਵਕਤ ਉਹਨਾਂ ਦੇ ਚਿੱਤ ਚੇਤੇ ਵੀ ਨਹੀਂ ਸੀ ਆ ਜਿਹੜੇ ਇਹ ਵੱਡੇ ਸਾਮਰਾਜ ਜਿਹੜੇ ਹੈਗੇ, ਜਿਹੜੇ ਇਹ ਜਿਹੜਾ ਇੰਡਸਟਰੀਸਟ ਨੇ, ਜਿਹੜੇ ਵੱਡੇ ਬਿਜ਼ਨਸਮੈਨ ਨੇ, ਜਿਹੜਿਆਂ ਨੇ ਪੰਜਾਬ ਨੂੰ ਇੱਕ ਇਸ ਤਰੀਕੇ ਦਾ ਇੱਕ ਹੁੰਦਾ ਨਾ ਵੀ ਕੋਈ ਕਚਰੇ ਦਾ ਡੱਬਾ ਸਮਝ ਕੇ ਜੇ ਇੱਥੇ ਆਪਦੀਆਂ ਫੈਕਟਰੀਆਂ ਲਾਉਣ ਦੀ ਕੋਸ਼ਿਸ਼ ਕੀਤੀ, ਸਾਡਾ ਪਾਣੀ ਦੇ ਜਿਹੜਾ ਪ੍ਰਦੂਸ਼ਣ, ਸਾਡੀ ਹਵਾ ਦਾ ਪ੍ਰਦੂਸ਼ਣ ਔਰ ਸਾਡੀਆਂ ਜ਼ਿੰਦਗੀਆਂ ਤਬਾਹ ਕਰਤੀਆਂ ਨੇ। ਔਰ ਮੈਂ ਦੱਸਣਾ ਚਾਹੁੰਦਾ ਕਿ ਉਹਨਾਂ ਨੇ ਜਿਹੜਾ ਇਹ ਬਣਾਇਆ ਹੈਗਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ, ਇਸ ਤੋਂ ਪਹਿਲਾਂ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਵੀ ਰਿਟ ਪੈ ਜਾਂਦੀ ਸੀ। ਪਰ ਜੇ ਅਸੀਂ ਇਸ ਚੀਜ਼ ਨੂੰ ਅੱਗੇ ਵਧਾਵਾਂਗੇ ਤੇ ਜਾਗਰਤੀ ਲੈ ਕੇ ਆਵਾਂਗੇ ਤਾਂ ਸਾਨੂੰ ਪੰਜਾਬ ਦੇ ਚੱਪੇ ਚੱਪੇ ਦੇ ਉੱਤੋਂ ਸਾਨੂੰ ਇਸ ਤਰੀਕੇ ਨਾਲ ਸਾਡਾ ਨਾਲ ਹੋਰ ਲੋਕ ਲਾਮਬੰਦ ਹੋਣਗੇ, ਕਿਉਂਕਿ ਪੰਜਾਬ ਦਾ ਕੋਈ ਵੀ ਐਸਾ ਥਾਂ ਨਹੀਂ ਰਿਹਾ ਜਿੱਥੇ ਕਿ ਨਾ ਤਾਂ ਪਾਣੀ, ਹਵਾ ਜਾਂ ਜ਼ਮੀਨ ਕਿਸੇ ਵੀ ਕਿਸਮ ਤੋਂ ਪੋਲਿਊਸ਼ਨ ਤੋਂ ਬਚੀ ਹੋਵੇ। ਤੁਸੀਂ ਦੇਖੋ ਕਿ ਕਮ ਸੇ ਕਮ ਮੈਂ ਇੱਕ ਬੇਨਤੀ ਕਰਨਾ ਚਾਹਣਾਗਾ ਕਿ ਸਾਨੂੰ ਇੱਕ ਸੰਘਰਸ਼ ਹੋਰ ਵੀ ਇਹਦੇ ਨਾਲ ਸਾਨੂੰ ਆਪ ਕਰਨਾ ਚਾਹੀਦਾ ਹੈਗਾ ਕਿ ਜਿਸ ਜੇ ਅਸੀਂ ਦਿੱਲੀ 'ਚ ਜਿਹੜਾ ਬੰਦਾ ਨਹੀਂ ਜਾ ਸਕਦਾ ਹੈਗਾ, ਠੀਕ ਆ, ਆਨਲਾਈਨ ਸਿਸਟਮ ਹੋ ਗਿਆ, ਇੱਕ ਇੱਥੇ ਇੱਕ ਨਾ ਇੱਕ ਨੂੰ ਆਪਦੀ ਰਜਿਸਟਰੀ ਦਾ ਇੱਕ ਦਫ਼ਤਰ ਜ਼ਰੂਰ ਖੋਲ੍ਹ ਦੇਣਾ ਚਾਹੀਦਾ ਪੰਜਾਬ ਦੇ ਵਿੱਚ, ਚੰਡੀਗੜ੍ਹ ਜਿੱਥੇ ਹਰਿਆਣੇ ਦੇ ਵੀ ਹੋਣ, ਕਿਉਂਕਿ ਜਿਹੜੇ ਜਿਹੜੀ ਸਰਕਾਰਾਂ ਦੀ ਵੰਡ ਹੁੰਦੀ ਹੈਗੀ ਉਹ ਸਟੇਟ ਨੂੰ ਤਾਂ ਵੰਡ ਦਿੰਦੀ ਹੈਗੀ, ਪਰ ਜਿਹੜਾ ਕੁਦਰਤ ਨੂੰ ਨਹੀਂ ਵੰਡ ਸਕਦੀ ਹੁੰਦੀ ਹੈਗੀ, ਤਾਂ ਸਾਨੂੰ ਉਹਦੀ ਵੀ ਮੰਗ ਕਰਨੀ ਚਾਹੀਦੀ ਹੈਗੀ। ਔਰ ਜਿੱਥੋਂ ਤੱਕ ਮੈਂ ਇਹ ਗੱਲ ਕਰ ਦਾਂਗਾ ਕਿ ਅਸੀਂ ਸਾਡਾ ਅਸੀਂ ਇੰਨੇ ਕੋਈ ਸਸਤੇ ਕਿਉਂ ਆਂਗੇ, ਸਾਨੂੰ ਸਸਤੇ ਉਹਨਾਂ ਨੇ ਸਮਝ ਰੱਖਿਆ ਕਿਉਂਕਿ ਉਹਨਾਂ ਨੇ ਸਾਡੀ ਹਰ ਚੱਪੇ ਚੱਪੇ ਤੇ ਜਿਹੜੀ ਸਾਡੀ ਖੇਤੀ ਹੈਗੀ, ਖੇਤੀ ਸਾਨੂੰ ਇਹ ਦਿਖਾਇਆ ਜਾ ਰਿਹਾ ਕਿ ਇਹ ਸਾਡੇ ਲਈ ਬੜਾ ਘਾਟੇ ਦਾ ਸੌਦਾ ਹੈਗਾ, ਪਰ ਦੁਨੀਆ ਦਾ ਆਉਣ ਵਾਲਾ ਜਿਹੜਾ ਸਮਾਂ ਹੈਗਾ ਉਸ ਦੇ ਵਿੱਚ ਜਿਹੜੀ ਹੈਗੀ ਅਨਾਜ ਦੀ ਬਹੁਤ ਜ਼ਿਆਦਾ ਜ਼ਰੂਰਤ ਪੈਣੀ ਹੈਗੀ। ਹੁਣ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖੋ ਕਿ ਦੁਨੀਆ ਦਾ ਜਿਹੜਾ ਦਹਿਸ਼ਤਗਰਦ ਹੈ, ਜਿਹਨੂੰ ਐਲਾਨਿਆ ਗਿਆ ਯੂਨਾਈਟਿਡ ਨੇਸ਼ਨਸ ਨੇ ਕਿਹਾ ਹੈਗਾ, ਅਮੀਰ ਖਾਨ ਮੁਤਾਕੀ ਹੈਗਾ ਅਫਗਾਨਿਸਤਾਨ, ਉਹਨੇ ਕੀ ਆ ਕੇ ਆਖਿਆ ਹੈਗਾ, ਉਹ ਕਹਿੰਦਾ ਜੀ ਵਾਹਗਾ ਬਾਰਡਰ ਖੋਲ੍ਹ ਦਿਓ, ਸਾਨੂੰ ਬਹੁਤ ਨੇੜੇ ਪੈਂਦਾ ਹੈਗਾ। ਔਰ ਸਾਨੂੰ ਇਸ ਚੀਜ਼ ਬਾਰੇ ਇਲਮ, ਅਸੀਂ ਅਸੀਂ ਇਸ ਚੀਜ਼ ਨੂੰ ਸੋਚਦੇ ਨਹੀਂ ਹੈਗੇ ਹੈਗੀ ਕਿ ਸਾਨੂੰ ਗੁਰੂ ਸਾਹਿਬਾਨ ਦੀ ਬਖਸ਼ੀ ਹੋਈ ਹੈ ਜਿਹੜੀ ਧਰਤੀ ਹੈਗੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ, ਜਿੱਥੋਂ ਇਹ ਸਾਨੂੰ ਇਲਾਹੀ ਹੁਕਮ ਹੈਗਾ, ਅਸੀਂ ਉਹਨੂੰ ਸੰਭਾਲਣ ਦੇ ਲਈ ਕੀ ਕਰ ਰਹੇ ਹਾਂ? ਅਸੀਂ ਸਾਰੇ ਆਪਦੇ ਘਰਾਂ ਦੇ ਵਿੱਚ ਸੁੱਤੇ ਪਏ ਹਾਂ। ਹੁਣ ਜੋ ਸਾਡੇ ਭਰਾ ਅਸੀਂ ਸਾਰੇ ਇਕੱਠੇ ਹੋ ਕੇ ਸਾਡੇ ਜੁੜੇ ਨੇ, ਠੀਕ ਹੈ, ਅਸੀਂ ਤਾਂ ਕਾਨੂੰਨੀ ਤੌਰ ਤੇ ਜਸਕੀਰਤ ਜੀ ਹੋ ਗਏ, ਅਮਿਤੋਜ ਮਾਨ ਜੀ ਹੋ ਗਏ, ਵੀਰ ਜੀ ਹੋ ਗਏ, ਖੁਸ਼ਿੰਦਰ ਜੀ ਹੋ ਗਏ ਔਰ ਇਹਨਾਂ ਦੀ ਸਾਰੀ ਟੀਮ ਹੈਗੀ। ਜਿਸ ਤਰੀਕੇ ਦੇ ਨਾਲ ਮੈਂ ਅਸੀਂ ਤੁਹਾਨੂੰ ਦਿਲੋਂ ਸਲੂਟ ਕਰਦੇ ਹਾਂ ਜੀ ਔਰ ਗੁਰੂ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਔਰ ਨਾਲ ਨਾਲ ਸਾਨੂੰ ਪੰਜਾਬ ਦੇ ਨਾਲ ਜਿਹੜਾ ਸਾਨੂੰ ਦੱਸਣਾ ਪਊਗਾ ਕਿ ਜਿਹੜੀਆਂ ਸਾਡੀਆਂ ਫੈਕਟਰੀਆਂ ਨੇ, ਜਦੋਂ ਇੱਥੇ ਆ ਕੇ ਇਹ ਲਾਉਂਦੇ ਨੇ ਜਿਨ੍ਹਾਂ ਦੀ ਜ਼ਰੂਰਤ ਨਹੀਂ, ਸਾਡੇ ਬੱਚਿਆਂ ਦਾ ਰੁਜ਼ਗਾਰ ਵੀ ਖਾਂਦ ਖਾਂਦ ਖਾ ਜਾਂਦੇ ਨੇ। ਪ੍ਰਵਾਸੀਆਂ ਨੂੰ ਬੇਲੋੜਾ, ਜਿੱਥੋਂ ਸਾਡੇ ਕੋਲ ਇੱਥੇ ਜਿਹੜੀ ਲੇਬਰ ਹੈਗੀ ਮੌਜੂਦ ਹੈ, ਇਹਦੇ ਨਾਲ ਤੁਹਾਡਾ ਕੀ ਹੈਗਾ? ਜਿਹੜਾ ਤੁਹਾਡਾ ਸਿਆਸੀ ਡੈਮੋਗ੍ਰਾਫੀ ਹੈਗੀ, ਜਿੱਥੇ ਜਿਹੜੀ ਬਣਤਰ ਹੈਗੀ ਉਹ ਵੀ ਖਤਮ ਹੋ ਰਹੀ ਹੈਗੀ, ਸਮਾਜਿਕ ਬਣਤਰ ਵੀ ਖਤਮ ਹੋ ਰਹੀ ਹੈਗੀ। ਔਰ ਤੁਹਾਨੂੰ ਇਸ ਤਰੀਕੇ ਦੇ ਨਾਲ ਕੀ ਦਰਸਾਇਆ ਜਾਂਦਾ ਕਿ ਪੰਜਾਬ ਦੇ ਵਿੱਚ ਤਾਂ ਬਚੇ ਹੀ ਕੁਛ ਨਹੀਂ, ਬਾਹਰ ਚਲੇ ਜਾਓ। ਔਰ ਹਰ ਕੋਈ ਬੰਦਾ ਆ ਕੇ ਇਸ ਧਰਤੀ ਦੇ ਉੱਤੇ ਕਬਜ਼ਾ ਕਰਨ ਨੂੰ ਫਿਰਦਾ ਹੈਗਾ। ਇਸ ਧਰਤੀ ਦੇ ਉੱਤੇ ਦੁਨੀਆ ਦੀ ਕਿਹੜੀ ਤਾਕਤ ਦੀ ਨਿਗਾਹ ਨਹੀਂ ਹੈਗੀ ਹੈਗੀ। ਇਸ ਕਰਕੇ ਸਾਨੂੰ ਹੰਭਲਾ ਮਾਰਨਾ ਚਾਹੀਦਾ ਹੈਗਾ। ਇਹ ਸਾਡੀ ਪਹਿਲੇ ਦਿਨ ਦੀ ਸ਼ੁਰੂਆਤ ਹੈਗੀ। ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਗਾ ਔਰ ਸਾਨੂੰ ਇਹਦੇ ਅੱਗੇ ਹੋਰ ਅੱਗੇ ਲਾਮਬੰਦ ਹੋ ਕੇ ਚੱਲਣਾ ਚਾਹੀਦਾ ਹੈਗਾ। ਜੇ ਕੋਈ ਗਲਤੀ ਹੋਵੇ ਤਾਂ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।